ਇਹਨਾਂ ਦੇ ਆਧਾਰ ਕਾਰਡ ਵੀ ਉੱਥੋਂ ਦੇ ਬਣੇ ਆ ਜੀ, ਰਾਸ਼ਨ ਕਾਰਡ ਵੀ ਉੱਥੋਂ ਦਾ ਬਣਿਆ, ਪਰ ਇਹਨਾਂ ਨੇ ਪਿਛਲੇ ਦਿਨੀਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮੰਦਿਰ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਇਹਨਾਂ ਤੇ ਝੂਠੇ ਮੁਕੱਦਮੇ ਦਰਜ ਕਰਾਏ ਗਏ। ਮੰਦਿਰ ਦੇ ਵਿੱਚ ਹੋਰ ਪੰਡਤ ਜੀ ਬਿਠਾਏ ਗਏ। ਜਦੋਂ ਇਹਨਾਂ ਨੂੰ ਗੱਲ ਦਾ ਪਤਾ ਲੱਗਾ ਵੀ ਸਾਡਾ ਸਮਾਨ ਚੋਰੀ ਕੀਤਾ ਗਿਆ, ਫਿਰ ਇਹਨਾਂ ਨੇ ਪਾਰਟੀ ਦੇ ਦਫ਼ਤਰ ਵਿੱਚ ਪਹੁੰਚ ਕੀਤੀ। ਪਰਚਾ ਦਰਜ ਕਰਨ ਤੋਂ ਇਨਕਾਰੀ ਕਰ ਰਹੇ ਆ, ਪਰ ਬਸਪਾ ਅੰਬੇਡਕਰ ਪਾਰਟੀ ਸ਼ਿਵ ਕੁਮਾਰੀ ਜੀ ਨੂੰ ਇਨਸਾਫ ਦਿਵਾਉਣ ਲਈ ਜੇਕਰ ਅੰਮ੍ਰਿਤਸਰ ਡਿਸਟ੍ਰਿਕਟ ਲੈਵਲ ਤੇ ਸਾਨੂੰ ਸੰਘਰਸ਼ ਦੀ ਲੋੜ ਪੈਂਦੀ ਆ, ਜੇਕਰ ਇਹਨਾਂ ਲਈ ਸਾਨੂੰ ਪੂਰੇ ਪੰਜਾਬ 'ਚ ਸੰਘਰਸ਼ ਕਰਨਾ ਪਊਗਾ, ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਿਆਂ 'ਚ ਸੰਗਠਨ ਨੂੰ ਜਿਹੜਾ ਬਣਿਆ ਉਹਦੇ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਮੈਦਾਨ 'ਚ ਉਤਰਾਂਗੇ। ਪਰ ਅੱਜ ਡੀਐਸਪੀ ਸਾਹਿਬ ਦੇ ਨਾਲ ਗੱਲਬਾਤ ਹੋਈ ਆ, ਇਹਨਾਂ ਨੇ ਡੀਆਈਜੀ ਸਾਹਿਬ ਦੇ ਨਾਲ ਸਾਡੀ ਮੀਟਿੰਗ ਕਰਾਉਣ ਦਾ ਫੈਸਲਾ ਕੀਤਾ ਆ।
ਕਿਹੜਾ ਕਿਹੜਾ ਸਮਾਨ ਤੁਹਾਡਾ ਚੋਰੀ ਹੋਇਆ?
ਸਾਡਾ ਸਮਾਨ ਗਹਿਣਾ ਗੱਟਾ ਜੋ ਅਲਮਾਰੀ ਤੇ ਜੰਦਰੇ ਜੁੰਦਰੇ ਸਾਰੇ ਤੋੜੇ। ਕਿਹੜਾ ਪ੍ਰੈਸ਼ਰ ਹੈ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਉਹਨਾਂ ਦੀ ਸੁਣਵਾਈ ਕਰਨ ਡਿਆ? ਸਾਡੀ ਕੋਈ ਸੁਣਵਾਈ ਨਹੀਂ ਕਰਨ ਡਿਆ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਅੰਬੇਡਕਰ ਪਾਰਟੀ ਜਿੰਦਾਬਾਦ, ਜਿੰਦਾਬਾਦ! ਅੰਬੇਡਕਰ ਪਾਰਟੀ ਜਿੰਦਾਬਾਦ, ਜਿੰਦਾਬਾਦ!
ਬਸਪਾ ਅੰਬੇਦਕਰ ਪਾਰਟੀ ਦੇ ਪੰਜਾਬ ਪ੍ਰਧਾਨ ਕਵਲਜੀਤ ਸਿੰਘ ਸਹੋਤਾ ਦੀ ਅਗਵਾਈ ਹੇਠ ਅੱਜ ਅੰਮ੍ਰਿਤਸਰ ਦੇ ਕੋਰਟ ਰੋਡ ਦੇ ਉੱਤੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੋ ਸਾਡੇ ਨਾਲ ਪੰਜਾਬ ਪ੍ਰਧਾਨ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਕਾਰਨ ਸੀ ਕਿ ਅੱਜ ਇਹਨਾਂ ਵੱਲੋਂ ਜਿਹੜਾ ਆ ਉਹ ਪ੍ਰੋਟੈਸਟ ਕੀਤਾ ਗਿਆ। ਹਾਂਜੀ ਸਰ, ਕੀ ਕਾਰਨ ਸੀ ਜਿਹੜਾ ਅੱਜ ਤੁਹਾਡੇ ਦੁਆਰਾ ਪ੍ਰੋਟੈਸਟ ਕੀਤਾ ਗਿਆ?
ਅੱਜ ਬਸਪਾ ਅੰਬੇਡਕਰ ਪਾਰਟੀ ਦੇ ਮਾਧਿਅਮ ਰਾਹੀਂ ਸ਼ਿਵ ਕੁਮਾਰੀ, ਜੋ ਕਿ ਦਧਰਾਵੇਂ ਮੰਦਿਰ ਦੇ ਵਿੱਚ 25 ਤੋਂ 30 ਸਾਲ ਤੋਂ ਉੱਥੇ ਕੰਮ ਕਰ ਰਹੇ ਸੀ, ਇਹਨਾਂ ਦੇ ਆਧਾਰ ਕਾਰਡ ਵੀ ਉੱਥੋਂ ਦੇ ਬਣੇ ਆ ਜੀ, ਰਾਸ਼ਨ ਕਾਰਡ ਵੀ ਉੱਥੋਂ ਦਾ ਬਣਿਆ, ਪਰ ਇਹਨਾਂ ਨੇ ਪਿਛਲੇ ਦਿਨੀਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮੰਦਿਰ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਇਹਨਾਂ ਤੇ ਝੂਠੇ ਮੁਕੱਦਮੇ ਦਰਜ ਕਰਾਏ ਗਏ। ਜਦੋਂ ਝੂਠੇ ਮੁਕੱਦਮਿਆਂ ਦੇ ਵਿੱਚੋਂ ਇਹਨਾਂ ਦੀਆਂ ਜ਼ਮਾਨਤਾਂ ਹੋਈਆਂ, ਜ਼ਮਾਨਤਾਂ ਤੋਂ ਬਾਅਦ 'ਚ ਜਦੋਂ ਮੰਦਿਰ ਦੇ ਵਿੱਚ ਗਏ, ਇਹਨਾਂ ਉੱਥੇ ਦੇਖਿਆ ਵੀ ਸਾਡਾ ਤਾਂ ਸਮਾਨ ਹੀ ਉੱਥੋਂ ਗਾਇਬ ਕੀਤਾ ਗਿਆ। ਸਾਡੀ ਜਗ੍ਹਾ ਤੇ ਉੱਥੋਂ ਦੀ ਕਮੇਟੀ ਨੇ ਮੰਦਿਰ ਦੇ ਵਿੱਚ ਹੋਰ ਪੰਡਤ ਜੀ ਬਿਠਾਏ ਗਏ। ਜਦੋਂ ਇਹਨਾਂ ਨੂੰ ਗੱਲ ਦਾ ਪਤਾ ਲੱਗਾ ਵੀ ਸਾਡਾ ਸਮਾਨ ਚੋਰੀ ਕੀਤਾ ਗਿਆ, ਫਿਰ ਇਹਨਾਂ ਨੇ ਪਾਰਟੀ ਦੇ ਦਫ਼ਤਰ ਵਿੱਚ ਪਹੁੰਚ ਕੀਤੀ। ਫਿਰ ਇਹਨਾਂ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਇੱਕ ਦਰਖਾਸਤ ਦਿੱਤੀ, ਚੋਰੀ ਦੀ ਕੰਪਲੇਂਟ ਦਿੱਤੀ। ਉਹ ਚੋਰੀ ਦੀ ਕੰਪਲੇਂਟ ਤੇ ਅੱਜ ਤੱਕ ਪੁਲਿਸ ਪ੍ਰਸ਼ਾਸਨ ਤੇ ਐਡਾ ਵੱਡਾ ਦਬਾਅ, ਪਰਚਾ ਦਰਜ ਕਰਨ ਤੋਂ ਇਨਕਾਰੀ ਕਰ ਰਹੇ ਆ, ਪਰ ਬਸਪਾ ਅੰਬੇਡਕਰ ਪਾਰਟੀ ਸ਼ਿਵ ਕੁਮਾਰੀ ਜੀ ਨੂੰ ਇਨਸਾਫ ਦਿਵਾਉਣ ਲਈ ਜੇਕਰ ਅੰਮ੍ਰਿਤਸਰ ਡਿਸਟ੍ਰਿਕਟ ਲੈਵਲ ਤੇ ਸਾਨੂੰ ਸੰਘਰਸ਼ ਦੀ ਲੋੜ ਪੈਂਦੀ ਆ, ਜੇਕਰ ਇਹਨਾਂ ਲਈ ਸਾਨੂੰ ਪੂਰੇ ਪੰਜਾਬ 'ਚ ਸੰਘਰਸ਼ ਕਰਨਾ ਪਊਗਾ, ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਿਆਂ 'ਚ ਸੰਗਠਨ ਨੂੰ ਜਿਹੜਾ ਬਣਿਆ ਉਹਦੇ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਮੈਦਾਨ 'ਚ ਉਤਰਾਂਗੇ।
ਸਹੋਤਾ ਸਾਹਿਬ, ਕਾਰਨ ਕੀ ਮੰਨਦੇ ਹੋ? ਪਿੰਡ ਲੈਵਲ ਤੇ ਤੁਸੀਂ ਆਪਣੇ ਲੈਵਲ ਤੇ ਇਨਕੁਆਇਰੀ ਕੀਤੀ ਪਿੰਡ ਦੇ ਵਿੱਚ ਕਿ ਕੀ ਕਾਰਨ ਸੀ, ਇਹਨਾਂ ਨੂੰ ਕਿਉਂ ਬਾਹਰ ਕੱਢਿਆ ਗਿਆ?
ਮੈਂ ਉੱਥੋਂ ਦੇ ਦਧਰਾਵਾਂ ਪਿੰਡ ਦੀ ਪੰਚਾਇਤ ਨੂੰ ਬੁਲਾਇਆ ਗਿਆ। ਪਿੰਡ ਦੀ ਪੰਚਾਇਤ ਨੇ ਇੱਕੋ ਹੀ ਗੱਲ ਕਹੀ ਵੀ ਸ਼ਿਵ ਕੁਮਾਰੀ ਪੰਡਤ ਜੀ ਹੁਣੀ ਬਿਲਕੁਲ ਇੱਕ ਗਰੀਬ ਪਰਿਵਾਰ ਜ਼ਰੂਰ ਸੀ, ਪਰ ਇਮਾਨਦਾਰ ਵੀ ਸੀ ਨਾਲ। ਉਹਨਾਂ ਨੇ ਜਦੋਂ ਥਾਣੇ ਦੇ ਵਿੱਚ ਬਿਆਨ ਲਏ ਗਏ, ਉੱਥੋਂ ਦੀ ਪੰਚਾਇਤ ਨੇ ਆਪਣਾ ਮੇਜਰਨਾਮਾ ਦਿੱਤਾ ਵੀ ਜਿਹੜੀ ਇਹਨਾਂ ਦੀ ਚੋਰੀ ਹੋਈ ਆ, ਉੱਥੋਂ ਦੇ ਕਿਹੜੇ-ਕਿਹੜੇ ਸਾਥੀਆਂ ਨੇ ਰਲੀ ਮਿਲੀ ਭੁਗਤਣਾ ਕੀਤੀ ਆ, ਉਹਦੇ 'ਚ ਮੇਜਰਨਾਮਾ ਦਿੱਤਾ ਗਿਆ। ਪੰਚਾਇਤ ਸਭ ਤੋਂ ਵੱਡੀ ਪਾਵਰ ਆ ਪਿੰਡ ਦੀ ਜੀ। ਜਦੋਂ ਪੰਚਾਇਤ ਕਹਦੇ ਤੇ ਪੁਲਿਸ ਪ੍ਰਸ਼ਾਸਨ ਨੂੰ ਮੰਨ ਲੈਣਾ ਚਾਹੀਦਾ। ਇਹਨਾਂ ਦਾ ਜਿਹੜੇ ਸਾਥੀ ਆ, ਇਹਨਾਂ ਨੂੰ ਇਨਸਾਫ ਦਿਵਾਉਣ ਲਈ ਉਹਨਾਂ ਦੋਸ਼ੀਆਂ ਤੇ ਪਰਚਾ ਦਰਜ ਕਰ ਦੇਣਾ ਚਾਹੀਦਾ ਸੀ। ਪਰ ਅੱਜ ਡੀਐਸਪੀ ਸਾਹਿਬ ਦੇ ਨਾਲ ਗੱਲਬਾਤ ਹੋਈ ਆ, ਇਹਨਾਂ ਨੇ ਡੀਆਈਜੀ ਸਾਹਿਬ ਦੇ ਨਾਲ ਸਾਡੀ ਮੀਟਿੰਗ ਕਰਾਉਣ ਦਾ ਫੈਸਲਾ ਕੀਤਾ ਆ, ਐਸਐਸਪੀ ਸਾਹਿਬ ਦੇ ਨਾਲ ਮੀਟਿੰਗ ਕਰਾਉਣ ਦਾ ਫੈਸਲਾ ਕੀਤਾ। ਉਹਨਾਂ ਗੱਲ ਕਹੀ ਆ ਵੀ ਅਸੀਂ ਇਸ ਕੰਮ ਦੀ ਸਿੱਟ ਬਣਾ ਕੇ ਦੇਣ ਲੱਗੇ ਆ, ਜਿਹਦੇ ਵਿੱਚ ਐਸਪੀ ਲੈਵਲ ਦੇ ਅਫਸਰ ਹੋਣਗੇ, ਡੀਐਸਪੀ ਲੈਵਲ ਦੇ ਅਫਸਰ ਹੋਣਗੇ। ਉਹ ਸਿੱਟ ਨੂੰ ਟਾਈਮ ਬਾਉਂਡ ਕੀਤਾ ਜਾਊਗਾ ਵੀ ਕਿੰਨੇ ਦਿਨ ਤੱਕ ਇਹਦਾ ਫੈਸਲਾ ਕੀਤਾ ਜਾਊਗਾ। ਅਸੀਂ ਪੂਰੀ ਆਸ ਰੱਖਦੇ ਆ, ਡੀਆਈਜੀ ਸਾਹਿਬ ਇਮਾਨਦਾਰ ਅਫਸਰ ਨੇ, ਐਸਐਸਪੀ ਸਾਹਿਬ ਨਵੇਂ ਆਏ ਨੇ, ਬਹੁਤ ਹੀ ਇਮਾਨਦਾਰ ਅਫਸਰ ਨੇ। ਸਾਨੂੰ ਆਸ ਆ ਵੀ ਉਹਨਾਂ ਤੋਂ ਸਾਨੂੰ ਇਨਸਾਫ ਮਿਲੂਗਾ ਔਰ ਇਹਨਾਂ ਨੂੰ ਇਨਸਾਫ ਲੈ ਕੇ ਔਰ ਦੋਸ਼ੀਆਂ ਤੇ ਪਰਚਾ ਦਰਜ ਕਰਾ ਕੇ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਊ।
ਜਿਹੜੇ ਹੁਣ ਉੱਥੇ ਲੋਕ ਕਾਬਜ ਨੇ, ਉਹ ਕੌਣ ਨੇ?
ਹੁਣ ਮੰਦਿਰ ਦੇ ਵਿੱਚ ਕੋਈ ਪੰਡਤ ਨਹੀਂ ਰਿਹਾ ਜੀ। ਹੁਣ ਮੰਦਿਰ ਬਿਲਕੁਲ ਤਾਲੇ ਲੱਗੇ ਆ ਔਰ ਮੰਦਿਰ ਨੂੰ ਜਿਹੜੇ ਪੰਡਤ ਰਹਿ ਰਹੇ ਸੀ, ਉਹਨਾਂ ਨੂੰ ਥੋੜੇ ਦਿਨ ਪਹਿਲਾਂ ਉੱਥੋਂ ਦੇ ਵਸਨੀਕਾਂ ਨੇ ਇਹ ਗੱਲ ਕਹਿਤੀ ਵੀ ਇੱਥੋਂ ਤੁਸੀਂ ਚੱਲੋ, ਤਾਲੇ ਲੱਗੇ ਆ ਜੀ ਇਸ ਟਾਈਮ।
ਇੱਕ ਤਰਫ ਤੁਸੀਂ ਕਹਿ ਰਹੇ ਹੋ ਕਿ ਪੋਲੀਟੀਕਲ ਪ੍ਰੈਸ਼ਰ ਹੈ, ਜੇਕਰ ਹੁਣ ਜਿਹੜੀ ਸਿੱਟ ਬਣਾਈ ਜਾਂਦੀ, ਜੇਕਰ ਉਹ ਤੇ ਵੀ ਪੋਲੀਟੀਕਲ ਪ੍ਰੈਸ਼ਰ ਹੁੰਦਾ, ਫਿਰ ਵੀ ਜੇਕਰ ਤੁਹਾਡੇ ਫੇਵਰ ਦੇ ਵਿੱਚ ਡਿਸੀਜਨ ਨਹੀਂ ਮਿਲਦਾ, ਕੀ ਅਗਲਾ ਸਟੈਪ ਤੁਹਾਡਾ ਜਿਹੜਾ ਫਿਰ ਤੋਂ ਪ੍ਰੋਟੈਸਟ ਹੋਏਗਾ?
ਜੇਕਰ ਸਿੱਟ ਦੇ ਵਿੱਚ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਬਸਪਾ ਅੰਬੇਡਕਰ ਪਾਰਟੀ ਬਹੁਤ ਵੱਡੇ ਪੱਧਰ ਤੇ ਸ਼ਿਵ ਕੁਮਾਰੀ ਜੀ ਲਈ ਸੰਘਰਸ਼ ਕਰਕੇ ਇਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੋਏਗੀ ਜੀ। ਧੰਨਵਾਦ।
ਸੋ ਸਾਡੇ ਨਾਲ ਜਿਹੜੇ ਪੀੜਤ ਨੇ, ਉਹ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਹਾਂਜੀ, ਕੀ ਸੀ ਸਾਰਾ ਮਾਮਲਾ, ਤੁਸੀਂ ਦੱਸੋ।
ਸਾਡਾ ਸਰ ਉਹੀ ਮਾਮਲਾ ਸੀ, ਇਹਨਾਂ ਨੇ ਸਾਡੇ ਤੇ ਮੁਕੱਦਮਾ ਦਰਜ ਕਰਾਇਆ ਸੀ। ਅਸੀਂ ਉਥੋਂ ਘਰੋਂ ਆ ਗਏ, ਅਸੀਂ ਘਰੋਂ ਜੰਦਰੇ ਮਾਰ ਕੇ ਇਹਨਾਂ ਨੇ ਦੂਜਾ ਪੰਡਤ ਵਾਤਾ ਉੱਤੇ ਸਾਡਾ ਸਮਾਨ ਖੁਰਦ ਖੁਰਦ ਕਰਦਾ ਸੀ, ਸੋਨਾ ਚਾਂਦੀ, ਮੇਰੀ ਨੂੰਹ ਆ, ਮੇਰੀ ਬੇਟੀ ਦਾ, ਸਾਡਾ ਸਾਰਾ ਸਮਾਨ ਉੱਥੇ ਸੀ, ਸਾਰਾ ਲੈ ਗਏ ਜੀ।
ਕਾਰਨ ਕੀ ਸੀ?
ਇਹਨਾਂ ਦਾ ਕਾਰਨ ਕੋਈ ਨਹੀਂ, ਕਹਿੰਦੇ ਤੁਸੀਂ ਇੱਥੋਂ ਚੱਲ ਜਾਓ, ਆ ਜੋ ਇਦਾਂ ਦੇ ਆ, ਤੇ ਮੁੜ ਕੇ ਪਿੰਡ ਵਾਲੇ ਕਹਿ ਦੇਣਗੇ।
ਕੋਈ ਥੋੜੀ ਬਹੁਤੀ ਗੱਲਬਾਤ ਤਾਂ ਹੋਈ ਹੋਏਗੀ, ਕਿਸੇ ਨਾਲ ਕੋਈ ਬਹਿਸ ਹੋਈ ਹੋਏਗੀ ਜਾਂ ਕੋਈ ਲੜਾਈ ਝਗੜਾ?
ਮੰਦਿਰ ਦਾ ਕਬਜ਼ਾ ਸੀ, ਉਹ ਕਹਿੰਦੇ ਮੰਦਿਰ ਤੇ ਅਸੀਂ ਕਬਜ਼ਾ ਕਰਨਾ ਵੀ ਤੁਸੀਂ ਮੰਦਿਰ ਦਾ ਕਬਜ਼ਾ ਕਰ ਲਓ, ਸਾਡੇ ਤੋਂ ਇਲਜ਼ਾਮ ਨਾ ਲਾਓ ਤੁਸੀਂ। ਪਰ ਉਹਨਾਂ ਨੇ ਨਾ ਨਹੀਂ ਮੰਨੇ, ਉਹ ਤੇ ਸਾਡੇ ਤੋਂ ਇਲਜ਼ਾਮ ਲਾਤਾ ਸੀ ਉਹਨਾਂ ਨੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਉੱਥੇ?
ਉੱਥੇ 25 ਤੋਂ 30 ਸਾਲ ਹੋ ਗਏ ਜੀ ਸਾਨੂੰ।
ਕਿਹੜਾ ਕਿਹੜਾ ਸਮਾਨ ਤੁਹਾਡਾ ਚੋਰੀ ਹੋਇਆ?
ਸਾਡਾ ਸਮਾਨ ਗਹਿਣਾ ਗੱਟਾ ਜੋ ਅਲਮਾਰੀ ਦੇ ਜੰਦਰੇ ਜੁੰਦਰੇ ਸਾਰੇ ਤੋੜੇ ਜੀ ਉਹਨਾਂ ਨੇ, ਕੁਝ ਵੀ ਨਹੀਂ ਛੱਡਿਆ ਉਹਨਾਂ ਨੇ ਸਾਡੇ।
ਜਦੋਂ ਕੰਪਲੇਂਟ ਕੀਤੀ, ਪੁਲਿਸ ਪਹੁੰਚੀ ਉੱਥੇ?
ਜੀ ਪਹੁੰਚ, ਕਹਿੰਦੇ ਪਤਾ ਨਹੀਂ, ਕਹਿੰਦੇ ਗਏ, ਪਰ ਅਸੀਂ ਜਦੋਂ ਕੀਤੇ ਉਦੋਂ ਕੋਈ ਵੀ ਨਹੀਂ ਗਿਆ ਸੀ।
ਹੁਣ ਸਹੋਤਾ ਸਾਹਿਬ ਤੁਹਾਡੀ ਅਗਵਾਈ ਕਰ ਰਹੇ ਆ, ਵਿਸ਼ਵਾਸ ਹੈ ਤੁਹਾਨੂੰ?
ਹਾਂਜੀ, ਪੂਰਾ ਵਿਸ਼ਵਾਸ ਹੈ ਜੀ ਸਹੋਤਾ ਸਾਹਿਬ ਦੇ ਨਾਲ।
ਕੋਈ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਕੋਲ, ਪੁਲਿਸ ਪ੍ਰਸ਼ਾਸਨ?
ਅਸੀਂ ਸਰਕਾਰ ਤੋਂ ਇਹੋ ਹੀ ਮੰਗ ਕਰਨਾ ਚਾਹੁੰਦੇ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਵੱਲੋਂ ਕਾਰਵਾਈ ਕਰੀ ਜਾਵੇ। ਇਹ ਇੰਨਾ ਚਿਰ ਹੋ ਗਿਆ, ਕਿਉਂ ਨਹੀਂ ਹੁੰਦੀ? ਕਿਹੜਾ ਪ੍ਰੈਸ਼ਰ ਹੈ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਉਹਨਾਂ ਦੀ ਸੁਣਵਾਈ ਕਰਨ ਡਿਆ? ਸਾਡੀ ਕੋਈ ਸੁਣਵਾਈ ਨਹੀਂ ਕਰਨ ਡਿਆ ਜੀ। ਕਿਉਂ ਨਹੀਂ ਕਰਦੇ ਜੀ? ਗਰੀਬ ਬੰਦੇ ਉਦਾਂ ਹੀ ਮਰ ਜਾਣਗੇ, ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਇਹ ਤਗੜੇ ਬੰਦਿਆਂ ਦੀ ਸੁਣਦੇ ਕਿ ਪੈਸੇ ਲੈਂਦੇ ਆ ਕਿ ਕੀ ਕਰਨ ਦੇ ਆ?
ਇਹ ਇੱਕ ਦਦਰਾਵਾ ਪਿੰਡ ਦਾ ਮੰਦਿਰ ਦਾ ਮੈਟਰ ਸੀਗਾ, ਜਿਹਦੇ ਵਿੱਚ ਅੱਜ ਜਿਹਨਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ, ਇਹਨਾਂ ਦੇ ਸ਼ਿਵ ਕੁਮਾਰੀ ਤੇ ਉਹਦੇ ਪਰਿਵਾਰ ਦੇ ਖਿਲਾਫ ਦੋ ਮੁਕੱਦਮੇ ਦਰਜ ਹੋਏ ਸੀਗੇ। ਉਹ ਜ਼ਮਾਨਤ ਕਰਾਉਣ ਤੋਂ ਬਾਅਦ ਉਹਨਾਂ ਨੇ ਆ ਕੇ ਦਰਖਾਸਤ ਦਿੱਤੀ ਸੀਗੀ ਕਿ ਸਾਡਾ ਜਿਹੜਾ ਵਾ ਉਹ ਸਮਾਨ ਚੋਰੀ ਕਰ ਲਿਆ। ਦਰਖਾਸਤ ਜਿਹੜੇ ਪਹਿਲੇ ਮੁਕੱਦਮਿਆਂ ਦੇ ਮਦਈ ਸੀਗੇ, ਉਹਨਾਂ ਦੇ ਖਿਲਾਫ ਦਿੱਤੀ ਤੇ ਉਹਦੀ ਪੜਤਾਲ ਚੱਲ ਰਹੀ ਆ। ਜਲਦੀ ਸੀਨੀਅਰ ਅਫਸਰਾਂ ਸਾਰਿਆਂ ਦੇ ਧਿਆਨ ਵਿੱਚ ਹੈਗੀ ਆ ਤੇ ਜੋ ਵੀ ਜਿਹੜਾ ਪੜਤਾਲ ਦੇ ਦੌਰਾਨ ਤੱਥ ਸਾਹਮਣੇ ਆਉਂਦੇ ਆ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕਰਾਂਗੇ।
ਸਰ, ਇਸ ਤੋਂ ਪਹਿਲਾਂ ਵੀ 4-5 ਮਹੀਨੇ ਤੁਹਾਡੇ ਨਾਲ ਮੀਟਿੰਗ ਵਗੈਰਾ ਕੀਤੀ ਗਈ ਸੀ, ਕੋਈ ਸਿੱਟਾ ਕੇ ਨਿਕਲਿਆ ਨਹੀਂ ਤੱਕ?
ਹਾਂ, ਚੱਲ ਰਹੀ ਆ ਪੜਤਾਲ। ਉਹਦੇ ਵਿੱਚ ਮੰਦਿਰ ਦੀ ਕਮੇਟੀ ਵੀ ਬਣੀ ਆ ਤੇ ਡਿਲੇ ਹੋ ਗਿਆ, ਕਿਸੇ ਵੇਲੇ ਇਹ ਨਹੀਂ ਆਏ, ਕਿਸੇ ਵੇਲੇ ਉਹ ਨਹੀਂ ਆਏ। ਚੱਲ ਰਹੀ ਹੈ, ਜਲਦੀ ਕਰਾਂਗੇ।
ਸਰ, ਪਰਿਵਾਰ ਨੂੰ ਆਸ਼ਵਾਸਨ ਮਿਲੇਗਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਧਰਨਾ ਵਗੈਰਾ ਚੁੱਕ ਦਾਂਗੇ ਕਿੱਦਾਂ ਫਿਰ?
ਹਾਂਜੀ, ਹੁਣ ਗੱਲ ਹੋਈ ਹੈ ਜੀ, ਬਾਕੀ ਕਰਦੇ ਹਾਂ ਗੱਲ।
ਸੋ ਇਹ ਸਨ ਸਾਡੇ ਨਾਲ ਡੀਐਸਪੀ ਇੰਦਰਜੀਤ ਸਿੰਘ, ਜਿਨ੍ਹਾਂ ਦੱਸਿਆ ਹੈ ਕਿ ਡੀਆਈਜੀ ਨਾਲ ਇਹਨਾਂ ਦੀ ਮੁਲਾਕਾਤ ਕਰਵਾਈ ਜਾਏਗੀ, ਇਹਨਾਂ ਦੀ ਮੀਟਿੰਗ ਕਰਵਾਈ ਜਾਏਗੀ ਤੇ ਉਸ ਦੇਖਣ ਵਾਲੀ ਗੱਲ ਹੋਵੇਗੀ ਕਿ ਆਉਣ ਵਾਲੇ ਟਾਈਮ ਦੇ ਉੱਤੇ ਜੋ ਸਿੱਟ ਹੈ ਉਹ ਕੀ ਫੈਸਲਾ ਲੈਂਦੀ ਹੈ। ਸੋ ਜੋ ਪੰਜਾਬ ਪ੍ਰਧਾਨ ਨੇ, ਉਹਨਾਂ ਇਹ ਵੀ ਕਿਹਾ ਕਿ ਜੇਕਰ ਸਿੱਟ ਦੁਆਰਾ ਇਹਨਾਂ ਦੇ ਫੇਵਰ ਦੇ ਵਿੱਚ ਜੇਕਰ ਠੀਕ ਫੈਸਲਾ ਨਹੀਂ ਕੀਤਾ ਜਾਂਦਾ ਤਾਂ ਇਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਸੋ ਤੁਸੀਂ PGA India news ਨਾਲ ਜੁੜੇ ਹੋਏ ਸੀ, ਅੰਮ੍ਰਿਤਸਰ ਤੋਂ ਪ੍ਰਦੀਪ ਅਰੋੜਾ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.